ਸਾਥੀ ਵਿਧਾਇਕ ਨੇ, ਮੰਤਰੀ ਨੇ, ਉਹ ਕਹਿੰਦੇ ਜਿਹੜੀਆਂ ਉਹਨਾਂ ਦੀਆਂ ਕਮੀਆਂ ਨੇ ਜਾਂ ਜਿਹੜੇ ਉਹਨਾਂ ਦੇ ਅਧੂਰੇ ਪਏ ਕੰਮ ਨੇ।
ਦੇਖੋ, ਸਾਰੇ ਅਧੂਰੇ ਪਏ ਕੰਮ ਪਹਿਲਾਂ ਹੀ ਦੇਖੋ, ਐਡਾ ਵੱਡਾ ਉਹਨਾਂ ਨੇ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਉਹਨਾਂ ਦੇ ਕੌਂਸਲਰ ਸਾਹਿਬਾਨ ਜਿੱਤੇ ਆ ਸਾਰੇ ਉਹਨਾਂ ਦੇ। ਕੱਲ੍ਹ ਵੀ ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਬੈਠ ਕੇ ਸਾਰਿਆਂ ਨੇ ਮੀਟਿੰਗ ਕੀਤੀ ਹੈ। ਸੋ ਪਰਿਵਾਰ ਦੇ ਨਾਲ ਲੱਗ ਕੇ ਹਮੇਸ਼ਾ ਹੀ ਉਹ ਜਿਹੜਾ ਹਲਕੇ ਦੇ ਜਿਹੜੇ ਆ ਵੱਡੀ ਭੈਣ ਸਾਡੀ ਨਾਲ ਹੋ ਕੇ, ਉਹਨਾਂ ਦਾ ਬੇਟਾ ਨਾਲ ਹੋ ਕੇ, ਪੂਰੇ ਕੌਂਸਲਰ ਸਾਹਿਬਾਨ ਨਾਲ ਹੋ ਕੇ, ਮੈਂ ਖੁਦ ਲੁਧਿਆਣੇ ਦਾ ਮੰਤਰੀ ਹਾਂ ਤੇ ਜਿਹੜੇ ਉਹਨਾਂ ਦੇ ਅਧੂਰੇ ਪਏ ਕੰਮਾਂ ਨੂੰ ਕਮੀ ਨਹੀਂ ਆਉਣ ਦਿੱਤੀ ਜਾਵੇਗੀ, ਹਲਕੇ ਦਾ ਪੂਰਾ ਖਿਆਲ ਰੱਖਿਆ ਜਾਵੇਗਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਜੀ ਵੀ ਭੋਗ ਤੇ ਪਹੁੰਚ ਰਹੇ ਨੇ। ਸੋ ਪਰਿਵਾਰ ਦੇ ਨਾਲ ਜਿੱਥੇ ਮਾਨ ਸਰਕਾਰ ਦਾ ਹਰ ਮੈਂਬਰ ਖੜਾ, ਪਾਰਟੀ ਖੜੀ ਹੈ, ਉੱਥੇ ਅਸੀਂ ਵੀ ਨਾਲ ਹੋ ਕੇ ਪਰਿਵਾਰ ਦੇ, ਹਲਕੇ ਦੇ ਵੀ ਨਾਲ ਖੜ ਕੇ ਹਲਕੇ ਦਾ ਕੋਈ ਵੀ ਅਧੂਰਾ ਕੰਮ ਜਿਹੜਾ ਨਹੀਂ ਰਹੂਗਾ। ਹਲਕੇ ਦੇ ਲਈ ਦਿਨ ਰਾਤ ਜਿਵੇਂ ਉਹ ਮਿਹਨਤ ਕਰਦੇ ਸੀ ਤੇ ਪਾਰਟੀ ਹਮੇਸ਼ਾ ਹੀ ਇਹਨਾਂ ਦੇ ਹਲਕੇ ਨੂੰ ਵੀ ਵਧੀਆ ਬਣਾਵਾਂਗੇ।
ਦੇਖੋ, ਸਾਡੇ ਗੁਰਪ੍ਰੀਤ ਬੱਸੀ ਗੋਗੀ ਜੀ, ਸਾਡਾ ਅਨਮੋਲ ਹੀਰਾ ਇਸ ਦੁਨੀਆ ਤੋਂ ਚਲਿਆ ਗਿਆ। ਪਿੱਛੇ ਸਾਨੂੰ ਬੜਾ ਦੁੱਖ ਆ, ਇਹ ਘਾਟਾ ਸਾਰੀ ਜ਼ਿੰਦਗੀ ਆਪਾਂ ਕਹੀ ਵੀ ਚੱਲੀਏ, ਇਹ ਪੂਰਾ ਹੋਣ ਵਾਲਾ ਨਹੀਂ ਹੈਗਾ। ਇਹੀ ਅਰਦਾਸ ਕਰਾਂਗੇ, ਅੱਜ ਆਪਾਂ ਸਾਰੇ ਰਲ ਕੇ ਪ੍ਰਮਾਤਮਾ ਦੇ ਘਰ ਅਰਦਾਸ ਕਰਨ ਆਏ ਹਾਂ, ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ, ਇਹਨਾਂ ਦੇ ਪਰਿਵਾਰ ਨੂੰ ਪਿੱਛੇ ਭਾਣਾ ਮੰਨਣ ਦਾ ਬਖਸ਼ ਬਖਸ਼ੀ ਤੇ ਚੜ੍ਹਦੀ ਕਲਾ ਦੇ ਵਿੱਚ ਹਰ ਪਰਿਵਾਰ ਰਵੇ। ਉਹ ਆਪਣੇ ਜਿਵੇਂ ਗੋਗੀ ਦੀ ਆਪਾਂ ਜਿੰਨੀ ਸਿਫਤ ਕਰ ਲਈ ਉਹ ਥੋੜ੍ਹੀ ਆ। ਇਹੀ ਅਰਦਾਸ ਕਰ ਸੱਚੇ ਪਾਤਸ਼ਾਹ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ੀ ਤੇ ਸਾਨੂੰ ਸਾਡੇ ਪਿੱਛੇ ਭਾਣਾ ਮੰਨਣ।
ਸਾਹਿਬ, ਲੱਗਦਾ ਜਿੱਦਾਂ ਦੇਖਿਆ ਲੁਧਿਆਣੇ ਦੇ ਵਿੱਚ ਸਭ ਤੋਂ ਵੱਡਾ ਝਟਕਾ ਪਿਆ ਆਪਣੇ ਮੈਂਬਰਸ਼ਿਪ ਦੇ ਜਿਹੜੀ ਐਮਐਲਏ ਦੀ ਵਿਧਾਇਕ ਸਾਰੇ ਇਕੱਠੇ ਹੋਏ।
ਦੇਖੋ ਜੀ, ਅਸੀਂ ਇੱਕ ਬੈਂਚ ਤੇ ਬੈਠਦੇ ਸੀ ਦੋਨੇ ਜਾਣੇ, ਜਾਣੀ ਅੱਜ ਵੀ ਲੱਗ ਨਹੀਂ ਰਿਹਾ ਵੀ ਹਰ ਰੋਜ਼ ਮੇਰੇ ਨਾਲ ਉਹਨੇ ਤਕਰੀਬਨ ਗੱਲ ਕਰਨੀ।
ਜੁੱਟ ਸੀ ਸਾਰਿਆਂ ਦਾ।
ਮੈਂ ਆਪਣੇ ਹਲਕੇ ਮਲਕਪੁਰ ਦੇ ਵਿੱਚ ਇਹਨਾਂ ਦਾ ਫਾਰਮ ਹਾਊਸ ਸੀ, ਮੈਨੂੰ ਬੁਲਾ ਲੈਣਾ, ਸੰਗੋਵਾਲ ਆ ਜਾ ਯਾਰ, ਤੇਰੇ ਘਰੇ ਬੈਠੇ ਆ, ਤੂੰ ਆਉਂਦਾ ਨਹੀਂ ਹੈਗਾ। ਜਾਣੀ ਇੰਨਾ ਕੁ ਦੁੱਖ ਆ ਵੀ ਮਤ ਝੱਲਿਆ ਨਹੀਂ ਜਾ ਸਕਦਾ ਹੈਗਾ। ਧੰਨਵਾਦ ਤੁਹਾਡਾ ਸਰ।
ਅਬ ਦੁੱਖ ਦੀ ਘੜੀ ਦੇ ਵਿੱਚ
ਅੱਜ ਬਹੁਤ ਵੱਡਾ ਦੁੱਖ ਦਾ ਭਾਣਾ ਸਰ ਮੰਨਿਆ ਗਿਆ ਵਾ ਤੇ ਐਮਐਲਏ ਗੁਰਪ੍ਰੀਤ ਗੋਗੀ ਜੀ ਦਾ ਸਹਿਚਾਰ ਇੰਨਾ ਕੁ ਸੀਗਾ ਕਿ ਪੂਰੇ ਵੈਸਟ ਹਲਕੇ ਵਿੱਚ ਸ਼ੋਕ ਦਾ ਮਾਹੌਲ ਆ। ਖੁਸ਼ ਦਿਲ ਸੀ ਹਰੇਕ ਬੰਦਾ, ਜਦੋਂ ਵੀ ਕੋਈ ਉਹਨਾਂ ਲਈ ਕੰਮ ਲਈ ਉਹਨਾਂ ਦੇ ਘਰੇ ਜਾਂਦਾ ਸੀ ਤਾਂ ਉਹਦਾ ਕੰਮ ਕਰਾ ਕੇ ਉਹਨੂੰ ਖੁਸ਼ ਕਰਕੇ ਤੋਰਦੇ ਸੀਗੇ। ਵੈਸਟ ਹਲਕੇ ਵਿੱਚ ਜਿਹੜੀ ਵੀ ਡਿਵੈਲਪਮੈਂਟ ਹੋਈ ਆ, ਸਾਰੀ ਉਹਨਾਂ ਦੀ ਦੇਣ ਆ। ਅਤੇ ਤੁਸੀਂ ਦੇਖੋਗੇ ਕਿ ਸਾਡੇ ਜਿੰਨੇ ਵੀ ਵਾਰਡ ਸੀਗੇ, ਜਿੰਨੇ ਵੀ ਕੌਂਸਲਰ ਉਹਨਾਂ ਨੇ ਬਣਾਏ ਆ, ਉਹਨਾਂ ਵਾਰਡਾਂ ਵਿੱਚ ਉਹਨਾਂ ਨੇ 80% ਕੰਮ ਆਪਣੇ ਪਹਿਲਾਂ ਹੀ ਕਰਾ ਬੈਠੇ ਆ। ਅਤੇ ਡਿਵੈਲਪਮੈਂਟ ਨੂੰ ਜਿੱਥੇ ਸਰਕਾਰ ਨੂੰ ਘਾਟਾ ਪਿਆ, ਜਿੱਥੇ ਪਰਿਵਾਰ ਨੂੰ ਘਾਟਾ ਪਿਆ, ਅਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਵੀ ਬਹੁਤ ਵੱਡਾ ਘਾਟਾ ਪਿਆ। ਅਤੇ ਮੈਂ ਆਪਣੇ ਵੱਲੋਂ ਅਤੇ ਸਾਡੀ ਸੁਸਾਇਟੀ ਲੁਧਿਆਣਾ ਭਲਾਈ ਮੰਚ ਵੱਲੋਂ ਅੱਜ ਉਹਨਾਂ ਦੇ ਸ਼ੋਕ ਸਮੇਂ 'ਤੇ ਸ਼ਰਧਾ ਦੇ ਫੁੱਲ ਭੇਟ ਕਰਦਾ।
ਲੱਗਦਾ ਵੀ ਬਹੁਤ ਵੱਡਾ ਝਟਕਾ ਮਿਲਿਆ ਪਾਰਟੀ ਨੂੰ।
ਸਰ, ਤੁਸੀਂ ਦੇਖੋਗੇ ਕਿ ਅਸੀਂ ਆਪਣੇ ਦਫ਼ਤਰਾਂ 'ਚ ਬਹਿੰਦੇ ਹਾਂ ਕੌਂਸਲਰ ਬਣ ਕੇ, ਅਤੇ ਆਮ ਲੋਕ ਜਿਹੜੇ ਉਹਨਾਂ ਨਾਲ ਜੁੜੇ ਵੀ ਨਹੀਂ ਸੀ, ਨਾ ਉਹਨਾਂ ਨੂੰ ਕਦੇ ਮਿਲੇ ਸੀ, ਉਹਨਾਂ ਦੀ ਗੱਲਾਂ ਸੁਣ ਕੇ ਸਾਡੇ ਨਾਲ ਅਫਸੋਸ ਕਰਨ ਆ ਰਹੇ ਨੇ। ਅਤੇ ਉਹਨਾਂ ਦੇ ਜਿਹੜਾ ਘੱਟ ਸਮੇਂ ਵਿੱਚ ਹੀ ਪਿਆਰ ਇੰਨਾ ਜ਼ਿਆਦਾ ਬਣਾ ਲਿਆ ਸੀਗਾ ਕਿ ਪੁੱਛੋ ਨਾ ਤੁਸੀਂ।